ਫੋਨ ਕੀਤਾ ਤੇ ਦੌੜਾ ਪਿਆ ਸੀਗਾ।
ਫੋਨ ਆ ਗਿਆ, ਮੈਂ ਕੱਟੀ ਜਾਂਦਾ।
ਮੇਰੀ ਭਰਜਾਈ ਆ, ਉਹਦਾ ਨਾਮ ਮਨਦੀਪ ਕੌਰ ਆ।
ਕੀ ਗੱਲ ਕੀ ਹੋਈ ਹੈ?
ਗੱਲ ਨੇ ਰਾਤ ਕੱਲ ਕਿਤੇ ਵਿਆਹ ਵੀ ਤੋਂ ਆਇਆ, ਪਤਾ ਨੀ ਉਹਨੇ ਸ਼ਰਾਬ ਪੀਤੀ, ਕੀ ਕੀਤਾ ਸੀ। ਮੇਰੇ ਨਾਲ ਸਵੇਰੇ ਵਿਚਾਰੀ ਨੇ ਗੱਲ ਕੀਤੀ, ਮੇਰੀ ਰਾਤ ਨੀ ਉਹਦੇ ਕੋਈ ਗੱਲ ਹੋਈ। ਦਾਦੀ ਭੈਣ ਜੀ, ਤੇਰਾ ਭਰਾ ਰਾਤੀ ਸ਼ਰਾਬ ਪੀ ਕੇ ਆਇਆ ਤੇ ਰਾਤ ਦਾ ਮੈਨੂੰ ਨਾ ਗਾਲਾਂ ਕੱਢਦਾ ਪਿਆ ਆ, ਤੇ ਮੈਂ ਇਹਨਾਂ ਦੀ ਲੁਕਦੀ ਫਿਰਦੀ ਆਂਦੀ। ਮੈਂ ਕਿਹਾ ਜੇ ਇਹਨੇ ਮੈਨੂੰ ਮਾਰ ਸਿਰ ਸੁਰ ਚ ਮਾਰਤੀ ਤੇ ਮੈਂ ਮਰ ਜੂੰਗੀ। ਆਹ ਥੱਲੇ ਕਿਰਾਏਦਾਰ ਬੈਠੇ ਤੇ ਆੜ ਕੇ ਇੱਥੇ ਇਹਨਾਂ ਦੇ ਬਾਥਰੂਮ ਚ ਵਿਚਾਰੀ ਲੁੱਕ ਕੇ ਬਹਿ ਗਈ ਆ। ਮੁੜ ਕੇ ਕਹਿੰਦੀ ਇੱਥੇ ਨਾ ਉਹ ਮੈਂ ਪੁਲਿਸ ਵਾਲਿਆਂ ਨੂੰ ਫੋਨ ਕੀਤਾ ਆ ਵੀ ਪੁਲਿਸ ਵਾਲੇ ਮੇਰੀ ਤਾਂ ਮੇਰੇ ਘਰ ਵਾਲਾ ਨਾ ਮੈਨੂੰ ਕੁੱਟਣ ਮਾਰਨ ਡਿਆ ਤੇ ਤੁਸੀਂ ਆਣ ਕੇ ਮੇਰੀ ਹੈਲਪ ਕਰੋ। ਕਹਿੰਦੀ ਦੋ ਜਣੇ ਆਏ ਆ, ਆਣ ਕੇ ਵੇਖ ਵੂਖ ਕੇ ਤੇ ਇਹਦੇ ਪੁ- ਇਹਨੇ ਸ਼ਰਾਬ ਮੱਗਾ ਪਾਇਆ ਹੋਇਆ ਸੀ। ਕਹਿੰਦੀ ਆ ਇਹਨੇ ਸ਼ਰਾਬ ਪਾਈ ਜੇ ਤੇ ਆ ਰਫਲ ਆ ਤੇ ਮੇਰੇ ਲੈ ਕੇ ਮਗਰ ਭੱਜਾ ਫਿਰਦਾ, ਮੈਨੂੰ ਇਹ ਤੋਂ ਜਾਨ ਤੋਂ ਖਤਰਾ ਆ। ਤੇ ਉਹ ਆਂਦੇ ਆਂਟੀ ਵੀ ਚੱਲ ਕੋਈ ਨਹੀਂ, ਉਹਨਾਂ ਸਮਝਾਇਆ ਸਮਝਾਇਆ ਵੀ ਤੁਸੀਂ ਤਾਂ ਆਪਦੇ ਘਰੇ ਵਧੀਆ, ਬੱਚੇ ਤੁਹਾਡੇ ਬਾਹਰ ਆ ਤੇ ਤੁਸੀਂ ਕਿਉਂ ਇਸ ਤਰ੍ਹਾਂ ਕਰਦੇ ਹੋ, ਦੋਵੇਂ ਜੀ ਕਾਹਤੋਂ ਲੜਦੇ ਜੇ? ਤੇ ਆਂਦੀ ਆ ਨਹੀਂ, ਆਂਦਾ ਨਹੀਂ ਕੋਈ ਨਹੀਂ। ਤੇ ਉਹ ਆਂਦੇ ਵੀ ਬੀਬੀ ਤੂੰ ਰਫਲ ਨਾ ਅਲਮਾਰੀ ਮੁਰਜ ਜਿੰਦਰੇ ਚ ਸੁੱਟ ਲਾ। ਤੇ ਆਂਦੀ ਵੀਰੇ ਸਾਡੇ ਘਰੇ ਲੋਕ ਵਾਲੀ ਕੋਈ ਚੀਜ਼ ਨਹੀਂ, ਤੁਸੀਂ ਨਾਲ ਲੈ ਜਾਓ ਰਫਲ, ਕੋਈ ਨਹੀਂ ਅਸੀਂ ਸਵੇਰੇ ਲੈ ਲਾਂਗੇ। ਤੇ ਇਹਨੂੰ ਵੀ ਛੱਡ ਗਏ ਆ, ਰਫਲ ਵੀ ਉਹ ਛੱਡ ਗਏ। ਜਦੋਂ ਚਲੇ ਗਏ ਆ, ਇਹ ਉੱਠਿਆ, ਉਹਨੇ ਵਿਚਾਰੀ ਨੇ ਕੀ ਸੌਣਾ ਸੀਗਾ, ਉੱਠਿਆ ਤੇ ਉੱਠ ਕੇ ਨੇ ਰਫਲ ਕੱਢ ਕੇ ਦੇ ਵਿੱਚ ਰੌਂਦ ਭਰ ਲਿਆ।
ਤੁਹਾਡੇ ਜਿਹਨਾਂ ਨੇ ਰੌਂਦ ਭਰਿਆ ਨਾ, ਮੈਂ ਭੱਜ ਕੇ ਥੱਲੇ ਉਤਰ ਆਈ ਆ। ਤਾਂ ਆਣ ਕੇ ਇਹਨਾਂ ਦੇ ਬਾਥਰੂਮ 'ਚ ਬਹਿ ਕੇ ਉਹਨੇ ਫੇਰ ਉਹਨਾਂ ਨੂੰ ਫੋਨ ਕੀਤਾ ਤੇ ਉਹ ਆਂਦੇ ਵੀ ਨਹੀਂ ਭੈਣ ਜੀ, ਅਸੀਂ ਕੁਝ ਨਹੀਂ ਕਰ ਸਕਦੇ, ਅਸੀਂ ਸਵੇਰੇ ਕਰਾਂਗੇ ਜੋ ਕੁਛ ਹੈ। ਤੇ ਇਹ ਸਾਹਮਣੇ ਗੁਆਂਢੀਆਂ ਦਾ ਘਰ ਹੈ, ਉੱਥੇ ਜਾ ਕੇ ਵਿਚਾਰੀ ਲੰਮੀ ਪੈ ਗਈ। ਲੰਮੀ ਇਹਨੇ ਕੀ ਪੈਣਾ ਵਿਚਾਰੀ ਨੇ, ਉੱਥੇ ਜਾ ਕੇ ਬੈਠੀ ਰਹੀ ਉਹਨਾਂ ਦੇ ਘਰੇ। ਸਵੇਰੇ ਮੈਨੂੰ ਫੋਨ ਕੀਤਾ, ਆਂਦੀ ਭੈਣ ਜੀ ਰਾਤ ਦਾ ਭੱਜਾ ਫਿਰਦਾ ਜੇ ਤੇ ਮੈਂ ਕੁਝ ਨਹੀਂ ਕਰ ਸਕਦੀ ਹੈਗੀ ਤੇ ਮੈਂ ਆਪਦੇ ਮੁੰਡੇ ਕੋਲ ਜਾਣਾ ਬਾਹਰ। ਤੇ ਮੈਂ ਕਿਹਾ ਚੱਲ ਜੇ ਲੱਗਦਾ ਤੇ ਮਨਦੀਪ ਤੂੰ ਕੋਠੇ ਤੇ ਨਾ ਜਾਈਂ, ਤੂੰ ਥੱਲੇ ਆ ਜਾ ਜਾਂ ਮੇਰੇ ਵੱਲ ਆ ਜਾ। ਕਹਿੰਦੀ ਨਹੀਂ ਭੈਣ ਜੀ, ਮੈਂ ਧੱਕੇ ਭੈਣ ਭਰਾ ਨੂੰ ਔਖਿਆ ਨਹੀਂ ਕਰਨਾ ਚਾਹੁੰਦੀ, ਕੋਈ ਨਹੀਂ ਮੇਰਾ ਘਰ ਆ, ਆਪੇ ਸੌ ਮਰ ਜਾਊਗਾ, ਰਾਤ ਦਾ ਤੁਰਿਆ ਫਿਰਦਾ ਆ। ਅੱਧੇ ਘੰਟੇ ਬਾਅਦ ਮੈਨੂੰ ਫੋਨ ਤੇ ਲੈ ਗਿਆ ਮੇਰੇ ਕੋਲ।
ਸਰ, ਗੋਲੀ ਚੱਲੀ ਇੱਥੇ, ਕੀ ਮਾਮਲਾ ਕੀ ਹੈ, ਕਾਰਵਾਈ ਕੀ ਹੈ?
ਇੱਕ ਨਾ ਸ਼ਾਂਤੀ ਨਗਰ 'ਚ ਘ- ਘਰ ਵਾਲੇ ਨੇ ਆਪਣੀ ਘਰ ਦੀ ਮਨਦੀਪ ਕੌਰ ਦੇ ਜਿਹੜਾ ਫਾਇਰ ਮਾਰਿਆ ਪਤਾ ਲੱਗਿਆ, ਤੇ ਜਿਹੜੇ ਹੁਣ ਉਹਦੇ ਵਾਰਸ ਵਗੈਰਾ ਆ ਰਹੇ ਆ ਸਾਰੇ ਜਿਹੜੇ ਕਰਕੇ ਤੇ ਉਹਨਾਂ ਦਾ ਬਿਆਨ ਲਿਖ ਕੇ ਜਿਹੜੀ ਜੋ ਵੀ ਬਣਦੀ ਕਾਰਵਾਈ ਉਹ ਖਿਲਾਫ ਕਰਕੇ ਤੇ ਜ- ਦੋਸ਼ੀ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ।
ਅਹ ਘਰੇ ਕੌਣ ਕੌਣ ਸੀਗਾ ਜੀ ਜਦੋਂ ਇਹ ਕਾ ਵਾਕਿਆ ਹੋਇਆ?
ਇਹ ਇਹਦੇ ਕਿਉਂਕਿ ਬੱਚੇ ਤਾਂ ਇੱਕ ਬੇਟੀ ਵਿਆਹੀ ਹੋਈ ਆ, ਦੋ ਬੱਚੇ ਫੋਰਨ ਆ, ਇੱਕ ਕੋਈ ਕੋਈ ਕਿਰਾਏ ਤੇ ਰਹਿੰਦੇ ਆ, ਉਹ ਸੀਗੇ ਇੱਥੇ, ਤੇ ਹੋਰ ਵੀ ਅਸੀਂ ਇਹਨਾਂ ਦੇ ਜਿਹੜੇ ਵਾਰਸ ਆ ਹੁਣ ਉਹ ਜੋ ਦੱਸਦੇ ਆ, ਬਿਆਨ ਲਿਖਾਉਂਦੇ ਆ, ਉਹਦੇ ਹਿਸਾਬ ਨਾਲ ਅਗਲੀ ਕਾਰਵਾਈ ਕੀਤੀ ਜਾਊ।
ਕਾਰਨ ਕੀ ਰਿਹਾ ਜੀ?
ਕਾਰਨ ਇਹਨਾਂ ਦਾ ਕੋਈ ਲੜਾਈ ਝਗੜੇ ਦਾ ਹੀ ਹੋਇਆ ਕੋਈ, ਇਹ ਇਹਦੇ ਕਰਕੇ ਜਿਹੜੀ ਹੋਈ ਆ, ਕੋਈ ਸ਼ਰਾਬ ਸ਼ਰੂਬ ਪੀਤੀ ਸੀਗੀ, ਉਹ ਲੜਾਈ ਝਗੜੇ ਕਰਕੇ ਜੋ ਹੋਇਆ ਸਰ।
ਅਹ ਪਹਿਲਾਂ ਵੀ ਲੜਾਈ ਝਗੜਾ ਰਹਿੰਦਾ ਸੀ ਜੀ?
ਇਹਦੇ ਬਾਰੇ ਅਸੀਂ ਉਹ ਕਲੀਅਰ ਕਰ ਰਹੇ ਹਾਂ ਸਾਰਾ।
ਤੇ।